ਫਸਟ ਓਨਰ ਆ ਬਈ, ਸਿਰਫ ਕੱਲਾ ਖੇਤੀ ਤੇ ਚੱਲਿਆ, ਕਿਤੋਂ ਖੁੱਲਿਆ ਨਹੀਂ, ਸਾਰਾ ਸੀਲਡ ਆ। ਟਾਇਰ ਇਹਦੇ ਨਾਲ ਦੇ 70 75 ਪੈਸੇ ਆ।
ਠੀਕ ਹੈ। ਆਣਾ tractor ਵੀ ਕੱਟਿਆ ਜਾਊਗਾ ਨਾ ਬਾਈ ਜੀ?
ਹਾਂ, ਇਹਦੇ ਤੇ 4.5 ਲੱਖ ਰੁਪਏ ਦਾ ਆਪਾਂ ਲੋਨ ਵੀ ਕਰਾ ਦਾਂਗੇ ਬਈ। ਹਾਂ ਜੀ ਹਾਂ, 4.5 ਲੱਖ ਦਾ ਲੋਨ ਕਰਾ ਦਾਂਗੇ।
4.5 ਲੱਖ ਰੁਪਏ ਦਾ। ਠੀਕ ਆ ਬਾਈ ਜੀ, ਮਤਲਬ ਲੱਖ ਕੁ ਰੁਪਈਆ ਤਕਰੀਬਨ ਲਿਆਓ ਹੈ ਨਾ, ਮਤਲਬ ਫਾਇਲ ਖਰਚਾ ਆ ਜਾਂਦਾ ਵਿੱਚ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ, tractor ਮਿਲ ਜੂ। ਹਾਂ, tractor ਮਿਲ ਜੂ ਬਈ।
ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, ਘੱਟੋ ਘੱਟ ਹੈਗੇ ਹਾਂ ਇੱਕ 20 21 ਮਾਡਲ ਵਰਗੀ ਕੰਡੀਸ਼ਨ ਪਈ ਆ ਵੀ।
ਕੰਡੀਸ਼ਨ ਤੋਂ ਐਂ ਲੱਗਦਾ ਮੈਂ 19 20 ਮਾਡਲ ਹੁੰਦਾ ਹੈਗਾ। ਹੈਂ ਹਾਂ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। Barnala Tractor Mandi ਦੇ ਖੜੇ ਸੀਗੇ ਭਾਈ ਜਗਜੀਤ ਆਪਣੇ ਨਾਲ ਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਕਰਦੇ ਆ ਬਾਈ ਨਾਲ ਗੱਲਬਾਤ, ਕਿੰਨੇ tractor ਲੈ ਕੇ ਆਇਆ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ? ਵਧੀਆ ਬਾਈ ਵਧੀਆ, ਤੁਸੀਂ ਸੁਣਾਓ?
ਠੀਕ ਆ ਬਾਈ ਜੀ, ਕਿੰਨੇ tractor ਲੈ ਕੇ ਆਏ ਬਾਈ ਜੀ?
tractor ਬਾਈ ਤਿੰਨ ਕੀ ਇੱਥੇ। ਹਾਂ ਜੀ ਹਾਂ,
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਅਵੇਲੇਬਲ ਕਿੰਨੇ ਕੁ ਹੁੰਦੇ ਨੇ ਬਾਈ ਜੀ ਆਪਣੇ ਕੋਲੇ?
ਮੰਨ ਕੇ ਚੱਲੋ 5 ਤੋਂ 7 8 tractor ਹੋ ਜਾਂਦੇ ਆ, 7 8 ਤੱਕ ਜਾ ਵੜਦੇ ਆ। ਹਾਂ ਜੀ, ਹੁਣ ਸੀਜ਼ਨ ਦਾ ਕਰਕੇ ਯਾਨੀ ਕਿ ਥੋੜ੍ਹਾ ਜਿਹਾ tractor ਮਿਲ ਘੱਟ ਰਹੇ ਆ, ਉਸ ਹਿਸਾਬ ਨਾਲ ਚੱਲੀ ਜਾਂਦਾ।
ਠੀਕ ਆ ਬਾਈ ਜੀ, ਠੀਕ ਆ। ਬਾਕੀ ਵਿਕ ਜਾਂਦੇ ਨੇ ਨਾ ਉਹ ਸੀਜ਼ਨ ਚੱਲਣ ਵਾਲਾ।
ਵਿਕੇ ਜਾਂਦੇ ਆ ਨਾਲ ਦੀ ਨਾਲ। ਵੈਸੇ ਹੈਗੇ ਆ ਦੋ ਤਿੰਨ tractor ਘਰੇ ਵੀ ਖੜੇ ਆ ਬਾਈ, ਖੜੇ ਆ। ਹਾਂ, 9807800055 ਜੀ।
ਠੀਕ ਆ ਬਾਈ ਜੀ, ਤੇ ਮੋਬਾਈਲ ਨੰਬਰ ਬਾਈ ਜੀ? ਠੀਕ ਆ ਬਾਈ ਜੀ। ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ ਬਾਈ ਜੀ?
ਕਾਪੀ ਕਾਗਜ਼ਾਂ ਜ਼ਿਆਦਾ ਤਾਂ ਬਾਈ ਫਸਟ ਓਨਰ ਹੀ ਹੁੰਦੇ ਆ, ਚਲੋ ਵਿੱਚ ਕੋਈ ਸੈਕਿੰਡ ਵੀ ਹੁੰਦਾ ਹੋਊ।
ਠੀਕ ਹੈ,
ਆਪਣੀ ਫੁੱਲ ਗਾਰੰਟੀ ਕਾਗਜ਼ਾਂ ਦੀ, ਕੋਈ ਚੱਕਰ ਨਹੀਂ, ਫੁੱਲ ਗਾਰੰਟੀ ਬਾਈ, ਫੁੱਲ।
ਠੀਕ ਹੈ, ਪਰ ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ ਹੋਊਗੀ। ਠੀਕ ਆ ਬਾਈ ਜੀ, ਬਾਈ ਕਹਿੰਦਾ ਫੁੱਲ ਗਾਰੰਟੀ ਹੈ ਬਾਈ ਜੀ, ਜਿੰਨਾ ਟਾਈਮ ਤੁਹਾਡੇ ਕੋਲ tractor ਹੈਗਾ। ਠੀਕ ਆ ਬਾਈ ਜੀ, ਮਤਲਬ ਜੋ ਵੀ ਹੈਗਾ ਨਾ।
ਨਾ ਹੋਣ ਤੱਕ ਜ਼ਿੰਮੇਵਾਰੀ ਆਪਣੀ ਹੋਊ ਬਈ ਯਾਰ, ਕੋਈ ਵੀ ਦਿੱਕਤ ਪੈਂਦੀ ਹੈ ਕਿਸੇ ਚੀਜ਼ ਦੀ, ਕੋਈ ਚੱਕਰ ਨਹੀਂ ਹੈਗਾ।
ਠੀਕ ਆ,
ਇਹ ਨਹੀਂ ਹੈਗਾ ਵੀ ਅੱਜ ਬੰਦੇ ਨੇ tractor ਆਪਾਂ ਵੇਚਤਾ, ਪੈਸੇ ਦੇ ਗਿਆ ਤਾਂ ਉਦੋਂ ਬਾਅਦ ਆਪਾਂ ਗੱਲ ਨਹੀਂ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਨਾ ਹੋਣ ਤੱਕ ਜ਼ਿੰਮੇਵਾਰੀ ਆਪਣੀ ਹੋਊ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਵੀਡੀਓ ਸਟਾਰਟ ਕਰਦੇ ਆਪਾਂ। ਸੋਨਾਲੀਕਾ DI 60 RX 100 ਤੋਂ ਬਾਈ ਜੀ, ਸਿਕੰਦਰ ਮਾਡਲ ਆ। ਚੈੱਕ ਕਰ ਲਓ ਕੰਡੀਸ਼ਨ, ਤੇ ਮਾਡਲ ਰਹੂਗਾ ਬਾਈ ਜੀ।
ਇਹ ਮਾਡਲ 2018 ਜੀ।
ਠੀਕ ਆ ਬਾਈ ਜੀ, ਕੰਡੀਸ਼ਨ ਕਿਵੇਂ ਰਹੂਗੀ tractor?
ਕੰਡੀਸ਼ਨ ਬਾਈ ਇਹਦੀ ਜਮੀ ਨਵੀਂ ਆ, ਤੁਸੀਂ ਆਪ ਹੀ ਦੇਖ ਲਓ, ਮੰਨ ਕੇ ਚੱਲੋ 22 23 ਮਾਡਲ ਵਰਗਾ ਪਿਆ ਜੀ tractor.
A1 ਆ ਜੀ। ਠੀਕ ਹੈ, ਫੁੱਲ ਸੋਹਣਾ ਤੇ ਫੁੱਲ ਨਵਾਂ tractor ਆ ਬਾਈ ਜੀ।
ਹਾਂ ਜੀ ਹਾਂ, ਫਸਟ ਓਨਰ ਆ ਬਾਈ, ਸਿਰਫ ਕੱਲਾ ਖੇਤੀ ਤੇ ਚੱਲਿਆ, ਕਿਤੋਂ ਖੁੱਲਿਆ ਨਹੀਂ, ਸਾਰਾ ਸੀਲਡ ਆ। ਟਾਇਰ ਇਹਦੇ ਨਾਲ ਦੇ 70 75 ਪੈਸੇ, ਏਜੰਸੀ ਰਿਕਾਰਡ ਆ, ਚਾਹੇ ਬੰਦਾ ਚੈੱਕ ਕਰਾ ਲੇ ਕੋਈ ਵੀ।
ਠੀਕ ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਠੀਕ ਆ ਜੀ।
2100 ਘੰਟਾ ਮੀਟਰ ਚੱਲਿਆ ਹੋਇਆ ਜੀ ਇਹਦਾ। ਹਾਂ ਯਾਰ, ਕੰਪਨੀ ਰਿਕਾਰਡ ਆ ਬਾਈ, ਨਗਦ ਕੈਸ਼ ਦਾ ਹੈਗਾ, ਕੋਈ ਲੋਨ ਨਹੀਂ ਸ਼ੋਨ ਨਹੀਂ
ਕੰਪਨੀ ਰਿਕਾਰਡ 100 ਘੰਟੇ। ਠੀਕ ਆ ਜੀ, ਠੀਕ ਆ। ਮਤਲਬ ਹੁਣ ਕਹਿ ਸਕਦੇ ਆ ਨਾ, ਆਹ ਚੀਜ਼ ਵੀ ਨਹੀਂ ਪੇਂਟ ਹੈਗੀ।
ਬਾਈ, ਕੁਛ ਵੀ ਨਹੀਂ ਹੈਗਾ, ਇਸ ਗੱਲ ਦੀ ਗਾਰੰਟੀ ਹੋਊ ਆਪਣੀ।
ਠੀਕ ਆ ਬਾਈ ਜੀ, ਬਾਈ ਕਹਿੰਦਾ ਫੁੱਲ ਗਾਰੰਟੀ ਹੈ। ਬਾਕੀ ਚੈੱਕ ਵੀ ਕਰ ਸਕਦੇ ਬਾਈਆਂ ਨੇ ਅਜੇ ਤੱਕ ਕਲੀਏ ਵੇਟ ਵਗੈਰਾ ਵੀ ਨਹੀਂ ਪੇਂਟ ਕਰਵਾਇਆ।
ਥੱਲਿਓਂ ਸਾਰੀ ਬਾਡੀ ਦਿਖਾਓ tractor ਦੀ, ਕਿਤੋਂ ਵੀ ਕੋਈ ਮਤਲਬ ਹੀ ਨਹੀਂ ਹੈਗਾ ਕਿਸੇ ਗੱਲੋਂ ਬਾਈ।
ਠੀਕ ਆ ਬਾਈ, ਪੂਰੇ ਕਹ ਲਈਏ ਆਪਾਂ।
ਪਿਓਰ 18 ਮਾਡਲ ਆ, ਸਾਰੇ ਮਾਰ ਕੇ ਮੋੜ ਕੇ 18 ਦੇ ਆ।
ਠੀਕ ਆ, ਲੈ ਮਿੱਤਰੋ, 18 ਮਾਡਲ ਆ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਲਿਓ ਸਕਦੇ ਬਾਈ ਜੀ, ਫੁੱਲ ਨਵਾਂ ਪਿਆ ਹੈਗਾ।
ਆਹ ਟਾਇਰਾਂ ਦੇ ਮਾਰ ਕੇ ਦੇਖ ਲਓ ਬਾਈ, 18 ਦੇ ਮਾਰ ਕੇ ਆ, ਸਾਰੇ ਵੇਟ ਬੂਟ tractor ਦੇ ਨਾਲ ਆ ਗਏ।
ਠੀਕ ਆ ਬਾਈ ਜੀ, ਬਿਨਾਂ ਚੇਂਜਰ ਵਾਲਾ ਨਾ ਬਾਈ ਜੀ,
ਹਾਂ ਬਾਈ ਹਾਂ, ਹੈ ਬਿਨਾਂ ਚੇਂਜਰ ਵਾਲਾ, 2 ਸਪੀਡ ਆ ਜੀ।
2 ਸਪੀਡ ਹੈਗਾ।
ਹਾਂ, ਚੇਂਜਰ 19 ਚ ਆਇਆ ਬਾਈ, ਇਹ 18 ਮਾਡਲ ਆ।
ਠੀਕ ਆ, ਠੀਕ ਆ ਬਾਈ ਜੀ। ਤੇ ਡਿਮਾਂਡ ਦੀ ਗੱਲਬਾਤ ਕਰੀਏ ਬਾਈ ਜੀ।
ਇਹਦੀ 5,45,000 ਆ ਜੀ।
ਠੀਕ ਹੈ ਜੀ, ਜੇ ਵੀਡੀਓ ਦੇਖ ਕੇ ਆ ਗਏ ਬਾਈ ਜੀ।
ਪੂਰਾ ਫੁੱਲ ਮਾਨਤਾਨ ਕਰਾਂਗੇ ਵੀ, 5,20,000 ਦੇ ਦਿਆਂਗੇ। ਹਾਂ
ਠੀਕ ਆ ਲੈ ਮਿੱਤਰੋ, 5,20,000 ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ। ਠੀਕ ਆ ਬਾਈ ਜੀ, 25,000 ਰੁਪਏ ਦੀ ਛੂਟ ਆ। ਲੋਨ ਹੋ ਜੂ ਬਾਈ ਇਹ ਤੇ ਹਨਾ?
ਹਾਂਜੀ ਹਾਂਜੀ ਹਾਂ ਬਾਈ, ਲੋਨ ਹੋ ਜੂ, ਬੰਦੇ ਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਠੀਕ ਆ ਮਿੱਤਰੋ, ਵੀ ਲੋਨ ਵੀ ਹੋ ਜਾਊਗਾ, ਪੁਰਾਣਾ tractor ਵੀ ਕੱਟਿਆ ਜਾਊਗਾ ਨਾ ਬਾਈ ਜੀ?
ਹਾਂ, ਇਹਦੇ ਤੇ 4.5 ਲੱਖ ਰੁਪਏ ਦਾ ਆਪਾਂ ਲੋਨ ਵੀ ਕਰਾ ਦਾਂਗੇ ਬਾਈ। ਹਾਂ ਜੀ ਹਾਂ, 4.5 ਲੱਖ ਦਾ ਲੋਨ ਕਰਾ ਦਾਂਗੇ।
4.5 ਲੱਖ ਰੁਪਏ ਦਾ। ਠੀਕ ਆ ਬਾਈ ਜੀ, ਮਤਲਬ ਲੱਖ ਕੁ ਰੁਪਈਆ ਤਕਰੀਬਨ ਲਿਆਓ ਹੈ ਨਾ, ਮਤਲਬ ਫਾਇਲ ਖਰਚਾ ਆ ਜਾਂਦਾ ਵਿੱਚ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ, tractor ਮਿਲ ਜੂ। ਹਾਂ, tractor ਮਿਲ ਜੂ ਬਾਈ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ 6049, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਸੈਂਟਰ ਗੇਅਰ ਹੈਗਾ, 2 ਸਪੀਡ ਆ ਨਾ ਬਾਈ ਜੀ?
ਇਹ 2 ਸਪੀਡ ਆ। ਕੰਡੀਸ਼ਨ ਇਹਦੀ ਵੀ ਦੇਖੋ ਬਾਈ, 17 18 ਮਾਡਲ ਵਰਗੀ ਪਈ ਆ।
ਠੀਕ,
ਸ਼ੋਅ ਸ਼ੂ ਦਾ ਸਾਰਾ ਰਿਮਾਂ ਰੁਮਾਂ ਦਿਖਾ, ਸਾਰਾ ਓਰੀਜਨਲ tractor ਹੈ A to Z ਬਾਈ।
ਸਾਰਾ ਰੀਜਨ ਵਾਲਾ ਜਿੰਨਾ ਵੀ ਹੈਗਾ, ਸੁੱਕਾ ਪਿਆ ਬਾਕੀ ਇਹਨਾਂ tractor ਵੀ ਬਾਈ।
ਹਾਂ, ਸਾਰਾ ਸਾਰਾ ਬਾਈ। ਇਹ tractor ਦੇ ਵੀ ਕਿਤੇ ਕਲਮ ਵੀ ਨਹੀਂ ਹੈਗੀ, ਗਾਰੰਟੀ ਦੇ ਸਕਦੇ ਆਪਾਂ, ਕਿਤੇ ਇੱਕ ਚੀਜ਼ ਤੇ ਵੀ ਨਹੀਂ ਹੈਗੀ।
ਠੀਕ ਆ, ਠੀਕ ਹੈ ਜੀ। 16 ਦੇ ਟਾਇਰ ਨੇ ਬਾਈ ਜੀ, ਤੇ ਟਾਇਰਾਂ ਦੀ ਕੰਡੀਸ਼ਨ ਕੀ ਰਹੂਗੀ ਬਾਈ ਜੀ?
ਟਾਇਰ ਬਾਈ ਇਹਦੇ ਵੀ 70 75 ਪੈਸੇ ਹੈਗੇ ਆ ਜੀ।
ਠੀਕ ਆ ਮਿੱਤਰੋ, 70 75 ਪੈਸੇ ਟਾਇਰ ਪਏ ਨੇਗੇ।
ਹਾਂ,
ਪੰਜਾਬ ਨੰਬਰ ਹੈਗਾ, ਪਾਵਰ ਸਟੀਅਰਿੰਗ ਹੈਗਾ। ਤੇ ਡਿਮਾਂਡ ਰਹੂ ਬਾਈ ਜੀ ਇਹਦੀ?
ਡਿਮਾਂਡ ਬਾਈ ਇਹਦੀ ਕਰਦੇ ਆਪਾਂ 3,30,000 ਰੁਪਈਆ ਜੀ।
ਠੀਕ ਆ ਬਾਈ ਜੀ।
ਹਾਂ ਜੀ ਹਾਂ, ਇਹ 3,10,000 ਦਾ ਦੇ ਦਾਂਗੇ ਜੀ।
ਮੌਕੇ ਤੇ ਬਾਈ ਮਾਨਤਾਨ ਜਸ ਨੂੰ ਹੀ।
ਕੋਈ ਨਹੀਂ ਬਾਈ, ਕਰ ਦਿਆਂਗੇ, ਹੋਰ ਕਰ ਦਿਆਂਗੇ।
ਲੈ ਮਿੱਤਰੋ, ਹੋਰ ਵੀ ਮਾਨਤਾਨ ਹੋ ਜਾਊਗਾ। ਠੀਕ ਹੈ ਬਾਈ ਜੀ, ਸਕਰੀਨ ਤੇ ਨੰਬਰ ਹੈਗਾ ਬਾਈ ਜੀ, ਕੰਟੈਕਟ ਕਰ ਲਿਓ। ਬਾਈ ਕੋਲ ਹੋਰ ਵੀ tractor ਅਵੇਲੇਬਲ ਹੁੰਦੇ ਨੇ ਤਾਂ ਉਹ ਵੀ ਖਰੀਦ ਸਕਦੇ ਹੋਗੇ। ਤੇ ਅੱਗੇ ਹੈਗਾ ਬਾਈ ਜੀ ਪੰਜਾਬ ਦੀ ਸ਼ਾਨ ਬਰਨਾਲੇ ਮੰਡੀ ਦੀ ਵੀ ਕਹਿ ਲਈ ਚਾਹੀਦੀ, ਕਿਰਲੋਸਕਰ ਦੇ ਇੰਜਨ ਵਾਲਾ।
ਕਿਰਲੋਸਕਰ ਇੰਜਨ ਆ ਬਾਈ ਇਹ।
ਠੀਕ ਆ ਬਾਈ ਜੀ,
ਰਿਵਰਸ ਪੀਟੀਓ ਵਾਲਾ, ਤੇਲ ਬ੍ਰੇਕਾਂ ਵਾਲਾ, ਸਿਰਫ ਇਕੱਲਾ ਸਟੀਅਰਿੰਗ ਹੀ ਨਹੀਂ ਪਾਵਰ ਹੈਗਾ ਜੀ ਇਹਦਾ।
ਠੀਕ ਆ ਬਾਈ ਜੀ। ਤੂੰ ਹੋਰ ਗੱਲਾਂ ਦੀਆਂ ਗੱਲਾਂ ਸਿਕੰਦਰ ਆਈ ਤੇ ਨਿਗਾਹ ਮਰਵਾ ਦੇ ਬੰਪਰ ਤੇ ਕਰੀਏ।
ਹੈ ਕੈਂਚੀ ਹਿੱਸੇ ਵਾਲਾ ਸਾਰਾ ਹੀ ਬਾਈ। ਜਾਲੀ 'ਚ ਆਪਾਂ ਮੂਹਰੋਂ tractor ਦੇਖ, ਸਾਰਾ ਉਵੇਂ ਦਾ ਉਵੇਂ ਹੀ ਪਿਆ ਹੈਗਾ।
ਠੀਕ ਆ ਬਾਈ ਜੀ, ਬੰਪਰ ਵੀ ਹੈਵੀ ਲੱਗਿਆ ਹੋਇਆ ਨਾ ਬਾਈ।
ਹਾਂ, ਬੰਪਰ ਹੈਵੀ ਲੱਗਿਆ ਹੋਇਆ tractor ਦੇ।
ਠੀਕ ਆ ਬਾਈ ਜੀ, ਤੇ ਮਾਡਲ ਹੋਊਗਾ ਬਾਈ?
2011 ਜੀ।
ਗੱਪ ਤਾਂ ਨਹੀਂ ਮਾਰੀ ਜਾਂਦਾ?
ਨਹੀਂ ਨਹੀਂ ਬਾਈ, 11 11 ਮਾਡਲ ਆ ਯਾਰ।
11 ਗਾ। ਲੈ ਮਿੱਤਰੋ, ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, ਘੱਟੋ ਘੱਟ ਹੈਗੇ ਹਾਂ ਇੱਕ 20 21 ਮਾਡਲ ਵਰਗੀ ਕੰਡੀਸ਼ਨ ਪਈ ਆ ਵੀ, ਫੁੱਲ ਸੋਹਣਾ tractor ਪਿਆ।
ਕੰਡੀਸ਼ਨ ਤੋਂ ਐ ਲੱਗਦਾ ਮੈਂ 19 20 ਮਾਡਲ ਹੁੰਦਾ ਹੈਗਾ। ਹੈਂ, ਹਾਂ,
ਬਾਕੀ ਜੇ ਗੱਲਬਾਤ ਕਰੀਏ ਬਈ, ਫੇਸ ਵੀ ਵਿੱਚ ਦੀ ਦਿੰਦਾ ਨਾ।
ਮੈਂ ਕਿਹਾ ਬਾਈ ਜਮਾ ਸਾਰਾ ਥੱਲੇ ਵੀ ਹਲੇ ਤੇ ਮਿੱਟੀ ਮੁੱਟੀ ਪੈ ਗਈ, ਮੰਡੀ ਤੇ ਖੜਾ ਕਰਕੇ ਥੱਲਿਓਂ ਵੀ ਆਈ ਆ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਡੀਲੈਕਸ ਮਾਡਲ ਆ ਗਿਆ, ਸਾਦੀ ਕਟਾਈ ਚ ਆ ਗਿਆ। ਟਾਇਰਾਂ ਦੀ ਕੰਡੀਸ਼ਨ ਰਹੂ ਬਾਈ ਜੀ?
ਟਾਇਰ ਤਾਂ ਬਾਈ ਇਹਦੇ ਮੰਨ 90 95 ਪੈਸੇ ਹੈਗੇ ਆ ਜੀ, ਨਵੇਂ ਵਰਗੀ ਆ ਚਾਰੇ।
ਠੀਕ ਹੈ, ਮਹਿੰਗੇ ਵਾਲੇ ਨੇ ਨਾ ਟਾਇਰ ਵੀ।
ਮਹਿੰਗੇ ਬਾਈ, ਪੋਲੋ ਦੇ ਟਾਇਰ ਆ ਪੂਰੇ ਫੁੱਲ ਮਹਿੰਗੇ, ਮੂਹਰੇ MRF ਦੇ ਆ ਜੀ।
ਠੀਕ ਹੈ। ਲੈ ਮਿੱਤਰੋ, ਮੂਹਰੇ MRF ਦੇ ਟਾਇਰ ਨੇਗੇ। ਠੀਕ ਆ ਬਾਈ ਜੀ,
tractor ਦੀ ਇਸ ਗੱਲ ਦੀ ਵੀ ਗਾਰੰਟੀ ਹੋ, ਚਾਹੇ ਕੋਈ ਬੰਦਾ ਵਾਹ ਕੇ ਲੈ ਜੇ ਬਾਈ, ਕੋਈ ਬਲੋ ਨਹੀਂ, ਕੋਈ ਬਾਜ ਨਹੀਂ, ਕਿਸੇ ਪਾਸਿਓਂ ਕੋਈ ਲੀਕ ਸ਼ੀਕ ਨਹੀਂ ਹੈਗਾ।
ਠੀਕ ਆ ਬਾਈ, ਠੀਕ ਆ ਬਾਈ ਜੀ,
ਹਾਂ, ਸਾਰਾ ਚੰਗੇ ਦਾ ਚੰਗਾ tractor ਆ, ਪੂਰਾ ਫੁੱਲ।
ਠੀਕ ਆ ਜੀ। ਤੇ ਡਿਮਾਂਡ ਰਹੂ ਬਾਈ ਇਹਦੀ?
ਇਹਦੀ 3,75,000 ਰੁਪਏ।
ਠੀਕ ਆ ਜੀ, 3,75,000 ਰੁਪਈਆ ਮੌਕੇ ਤੇ ਬਾਈ।
ਹਾਂ ਜੀ ਹਾਂ, ਇਹ ਦੇ ਦਿਆਂਗੇ 3,55,000 ਦਾ ਬਈ।
ਸਾਡੇ ਤਾਂ ਨਹੀਂ ਹੋਣਾ।
ਕਰ ਦਿਆਂਗੇ ਯਾਰ, ਜੇ ਤੂੰ ਕਹਿ ਤਾ ਸਾਢੇ ਦਾ ਵੀ ਹੋ ਜੂ, ਕੋਈ ਚੱਕਰ ਨਹੀਂ।
ਲੈ ਮਿੱਤਰੋ, ਸਾਡੇ ਦਾ ਵੀ ਹੋ ਜਾਊਗਾ। ਠੀਕ ਹੈ ਬਾਈ ਜੀ। ਤੇ ਘਰੇ ਕਿਹੜੇ ਕਿਹੜੇ ਖੜੇ ਨੇ ਬਾਈ ਜੀ ਆਪਣੇ ਕੋਲ tractor?
ਘਰੇ ਬਈ ਫਾਰਮ 60 ਮਿਲ ਜਾਣਗੇ, ਸੋਨਾਲੀਕਾ 50 ਮਿਲ ਜੂ, 855 ਮਿਲ ਜੂ।
ਠੀਕ, ਠੀਕ ਹੈ ਜੀ,
850 ਤਕਰੀਬਨ ਸਾਰੇ ਤਰ੍ਹਾਂ ਦੇ ਮਿਲ ਜਾਂਦੇ ਆ ਬਈ।
ਠੀਕ ਹੈ ਜੀ। ਬਾਕੀ ਆਪਣੇ ਕੋਲ ਟੱਚ 'ਚ ਵੀ ਹੁੰਦੇ ਨੇ ਨਾ ਬਾਈ?
ਹਾਂ, ਜਿਹੜਾ ਆਉਂਦੇ ਜਾਂਦੇ ਰਹਿੰਦੇ। ਹਾਂ ਹਾਂ, ਆਉਂਦੇ ਜਾਂਦੇ ਰਹਿੰਦੇ ਆ, ਕੋਈ ਚੱਕਰ ਨਹੀਂ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ ਇੱਕ ਵਾਰ।
9807800055।
ਠੀਕ ਹੈ ਜੀ, ਠੀਕ ਹੈ ਬਾਈ ਜਗਦੀਪ, ਧੰਨਵਾਦ ਬਾਈ, ਗੱਲ ਕਰਕੇ ਬਹੁਤ ਲੱਗਿਆ।
ਠੀਕ ਹੈ ਬਾਈ, ਧੰਨਵਾਦ ਜੀ, ਓਕੇ, ਕੋਈ ਗੱਲ ਨਹੀਂ ਬਾਈ।
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।